ਨਗਰ ਨਿਗਮ ਵੱਲੋਂ ਅ, ਕਾਫੀ ਲੰਬੇ ਸਮੇਂ ਤੋਂ ਜਗ੍ਹਾ ਦੀ ਭਾਲ ਕੀਤੀ ਜਾ ਰਹੀ ਸੀਗੀ, ਜਿਹੜੀ ਕਿ ਇੱਕ ਕਮੇਟੀ ਗਠਿਤ ਕੀਤੀ ਗਈ, ਜਿਹਦੇ ਵਿੱਚ ਕਿ ਸਾਡੇ ਆਫੀਸਰ ਸਾਹਿਬਾਨ ਨੇ ਜਗ੍ਹਾਵਾਂ ਲੱਭ ਲਈਆਂ ਹੈ। ਹੁਣ ਉਹ ਜਗ੍ਹਾਵਾਂ ਫਾਈਨਲ ਕਰਨ ਵਾਸਤੇ ਅਸੀਂ ਹਾਊਸ ਦੀ ਮੀਟਿੰਗ ਕਰਾਉਣੀ ਹੈਗੀ ਆ, ਉਹਦੇ ਵਿੱਚ ਉਹ ਫਾਈਨਲ ਹੋ ਜਾਏਗਾ ਤੇ ਇਹ ਸਮੱਸਿਆ ਜਿਹੜੀ ਪਿਛਲੇ ਕਈ ਸਾਲਾਂ ਤੋਂ ਹੈ, ਕੂੜੇ ਦੇ ਡੰਪ ਦੀ ਸਮੱਸਿਆ, ਉਹ ਸਾਡੇ ਕੋਲ ਜਗ੍ਹਾ ਆ ਜਾਏਗੀ।
ਤੇ ਮੈਡਮ, ਜਿਹੜੀ ਕਿ ਹਾਊਸ ਦੀ ਮੀਟਿੰਗ ਹਾਲੇ ਤੱਕ ਕਿਉਂ ਨਹੀਂ ਹੋ ਰਹੀ ਹੈ?
ਹਾਊਸ ਦੀ ਮੀਟਿੰਗ ਦਾ ਅ, ਪਿਛਲੇ ਕਈ ਟਾਈਮ ਤੋਂ ਮੇਅਰ ਸਾਹਿਬ ਦੇ ਨਾਲ ਗੱਲ ਚੱਲ ਰਹੀ ਹੈਗੀ ਆ ਤੇ ਜਿੱਦਾਂ ਹੀ ਉਹ ਸਮੇਂ ਦਿੰਦੇ ਹੈਗੇ ਆ, ਅਸੀਂ ਹਾਊਸ ਦੀ ਮੀਟਿੰਗ ਕਰ ਦੇਣੀ ਹੈ।
ਮੈਡਮ, ਤੁਹਾਨੂੰ ਲੱਗਦਾ ਕਿ ਜਿਹੜੀ ਕਿ ਇਹ ਸਮੱਸਿਆ ਨੂੰ ਹੁਣ ਜਲਦੀ ਹੱਲ ਕੀਤਾ ਜਾਊਗਾ? ਕੋਈ ਰਾਜਨੀਤਿਕ
ਬਿਲਕੁਲ ਜੀ, ਮੇਰੀ ਕੋਸ਼ਿਸ਼ ਇਹੀ ਹੈ ਕਿਉਂਕਿ ਸਭ ਤੋਂ ਜ਼ਿਆਦਾ ਮੇਜਰ ਸਮੱਸਿਆ ਇੱਥੇ ਇਹੀ ਆਉਂਦੀ ਕਿ ਡੰਪ ਕਿੱਥੇ ਕਰਨਾ ਹੈ ਕੂੜਾ ਔਰ ਕਿੱਥੇ ਸੋਲਿਡ ਵੇਸਟ ਮੈਨੇਜਮੈਂਟ ਹੋਣੀ ਹੈ। ਹੁਣ ਸੋਲਿਡ ਵੇਸਟ ਮੈਨੇਜਮੈਂਟ ਕਰਕੇ ਅਸੀਂ ਜਗ੍ਹਾ ਦੀ ਭਾਲ ਕਰ ਲਈ ਹੈਗੀ ਆ, ਜਿਹੜਾ ਕਿ ਜਲਦੀ ਹੀ ਇਸ ਸਿਟੀ ਦੇ ਸਿਟੀਜ਼ਨ ਵਾਸਤੇ ਖੁਸ਼ੀ ਦੀ ਗੱਲ ਹੈ ਕਿ ਅਸੀਂ ਜਲਦੀ ਹੀ ਇਸ ਸਮੱਸਿਆ ਤੋਂ ਨਿਜਾਤ ਦੇਵਾਂਗੇ।
ਮੈਡਮ, ਤੁਹਾਨੂੰ ਲੱਗਦਾ ਕਿ ਹੁਣ ਕਿਤੇ?